ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਸਤਿਗੁਰੂ ਜੀ ਬਚਨ ਕਰਦੇ ਹਨ। ਬਸੰਤ ਸਵਰਗ ਲੋਕ ਹੈ ਜਿਤ ਤੇ, ਪ੍ਰਿਥਵੀ ਨਵ ਖੰਡਨ ਹੈ। ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਜੇ ਸੁਰਗ ਵਰਗੇ ਦੇਸ਼ ਵਿੱਚ ਵਸਦੇ ਹੋਣ, ਜੇ ਸਾਰੀ ਧਰਤੀ ਨੂੰ ਜਿੱਤ ਲੈਣ, ਬਸੰਤ ਦਾ ਭਾਵ ਹੈ ਵਸਦੇ ਹੋਣ, ਸਵਰਗ ਵਰਗੇ ਦੇਸ਼ ਵੀ ਇਸ ਸੰਸਾਰ ਦੇ ਉੱਪਰ ਹੈ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਗਤ ਜਵੰਦੇ ਨੂੰ ਤਾਰਦੇ ਹੋਏ ਧਰਤੀ ਦਾ ਭ੍ਰਮਣ ਕਰਦੇ ਕਈ ਦੇਸ਼ਾਂ ਵਿਦੇਸ਼ਾਂ ਖੰਡਾਂ ਬ੍ਰਹਮੰਡਾਂ ਦੇ ਵਿੱਚ ਗਏ ਨੇ। ਕਈ ਦੇਸ਼ ਐਸੇ ਵੀ ਆਏ ਨੇ ਜਿਹੜੇ ਦੇਸ਼ ਦੇਖਣ ਨੂੰ ਬੜੇ ਹੀ ਸੁੰਦਰ ਸਨ। ਮਕਾਨ ਵੀ ਸੋਨੇ ਦੇ ਬਣੇ ਹੋਏ ਨੇ, ਹੀਰੇ ਮੋਤੀਆਂ ਦੀ ਜੜਤ ਦੇ ਨਾਲ ਜੜੇ ਹੋਏ ਨੇ। ਇੱਦਾਂ ਦੇ ਵੀ ਉਹ ਦੇਸ਼ ਆਏ ਨੇ, ਸਵਰਗ ਵਰਗੇ ਦੇਸ਼ ਆਏ ਨੇ। ਰਾਜੇ ਵੀ ਇਹੋ ਜਿਹੇ ਹੋਏ ਨੇ ਸੰਸਾਰ ਦੇ, ਜਿਨ੍ਹਾਂ ਨੇ ਸੰਸਾਰ ਨੂੰ ਜਿੱਤਿਆ ਹੈ। ਸਿਕੰਦਰ ਵਰਗੇ ਆਏ ਨੇ। ਤੇ ਇਸ ਕਰਕੇ ਦੁਰਯੋਧਨ ਵਰਗੇ ਬੜੇ ਮਹਾਬਲੀ ਪ੍ਰਤਾਪੀ ਰਾਜੇ ਆਏ ਨੇ। ਪਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਜੇ ਸਵਰਗ ਦੇ ਵਿੱਚ ਵਸਦੇ, ਸਵਰਗ ਵਰਗੇ ਸੰਸਾਰ ਦੇ ਵਿੱਚ, ਦੇਸ਼ ਦੇ ਵਿੱਚ ਇਹ ਲੋਕ ਵਸਦੇ ਹੋਣ, ਸਾਰੀ ਧਰਤੀ ਨੂੰ ਜਿੱਤ ਵੀ ਲੈਣ, ਬਿਸਰੰਤ ਹਰ ਗੋਪਾਲਹਿ ਨਾਨਕ, ਤੇ ਪ੍ਰਾਣੀ ਉਦਿਆਨ ਭਰਮਣ ਹੈ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਜੇ ਨਾਨਕ, ਪਰ ਹੇ ਨਾਨਕ, ਜੇ ਜਗਤ ਦੇ ਰੱਖਿਅਕ, ਜਿਹੜਾ ਜਗਤ ਦੀ ਰੱਖਿਆ ਕਰਨ ਵਾਲਾ ਅਕਾਲ ਪੁਰਖ ਪ੍ਰਭੂ ਹੈ, ਉਹਨੂੰ ਵਿਸਾਰ ਦੇਣ, ਤਾਂ ਉਹ ਮਨੁੱਖ ਮਾਨੋ ਜੰਗਲ ਵਿੱਚ ਭਟਕ ਰਹੇ, ਜੰਗਲ ਵਿੱਚ ਭਟਕ ਰਹੇ ਹਨ। ਸੁੱਖ ਚਾਹੇ ਸਾਰੇ ਨੇ ਸਰੀਰ ਦੇ ਵਾਸਤੇ, ਗ੍ਰਹਿ ਸੋਹਣ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹੀ ਵਿਸੂਰੇ। ਸਤਿਗੁਰੂ ਜੀ ਕਹਿੰਦੇ, ਜੇ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਜੇ ਸਾਰੇ ਸੁੱਖ ਭੋਗ ਰਹੇ ਨੇ, ਪਰ ਅਕਾਲ ਪੁਰਖ ਵਾਹਿਗੁਰੂ ਜੀ ਵਿਸਰ ਗਏ ਨੇ, ਸੋ ਪ੍ਰਭ ਚਿਤ ਨ ਆਵਈ। ਜੇ ਅਕਾਲ ਪੁਰਖ ਵਾਹਿਗੁਰੂ ਵਿਸਰ ਗਿਆ, ਜੇ ਤੇਰੇ ਅਕਾਲ ਪੁਰਖ ਵਾਹਿਗੁਰੂ ਚੇਤੇ ਵਿੱਚ ਨਹੀਂ ਹੈ, ਵਿਸ਼ਟਾ ਕੇ ਕੀੜੇ। ਪਾਤਸ਼ਾਹ ਕਹਿੰਦੇ ਵਿਸ਼ਟਾ ਦੇ ਕੀੜੇ ਵਰਗਾ ਹੈ, ਇਹ ਤੋਂ ਵੱਧ ਔਕਾਤ ਨਹੀਂ ਹੈ ਤੇਰੀ।
ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਭਾਈ ਦੇਖ, ਸੁੱਖ ਨਿਰੰਕਾਰ ਨੇ ਤੈਨੂੰ ਦਿੱਤੇ ਨੇ, ਕਿੰਨੇ ਸੁੱਖ ਨੇ ਸਰੀਰ ਦੇ, ਪਰ ਫਿਰ ਵੀ ਇਹ ਸੁੱਖਾਂ ਨੂੰ ਮਾਣਦਾ ਹੋਇਆ, ਆਨੰਦ ਨੂੰ ਮਾਣਦਾ ਹੋਇਆ, ਜੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭੁੱਲ ਗਿਆ ਹੈ, ਪਾਤਸ਼ਾਹ ਕਹਿੰਦੇ ਫਿਰ ਇਹ ਤੇਰਾ ਵਸਣਾ, ਤੇਰਾ ਰਹਿਣਾ ਇੱਕ ਜੰਗਲ ਵਰਗਾ ਹੈ। ਜਿਵੇਂ ਕੋਈ ਜੰਗਲ ਦੇ ਵਿੱਚ ਭਟਕ ਰਿਹਾ ਹੋਵੇ, ਉਹਨੂੰ ਕੋਈ ਰਸਤਾ ਨਾ ਮਿਲ ਰਿਹਾ ਹੋਵੇ, ਪਾਤਸ਼ਾਹ ਕਹਿੰਦੇ ਏਦਾਂ ਦਾ ਜਿਉਣਾ ਹੈ ਤੇਰਾ ਫਿਰ ਇਸ ਸੰਸਾਰ ਦੇ ਵਿੱਚ। ਕਬੀਰ ਸਾਹਿਬ ਜੀ ਉਹਦੇ ਜਿਹੜੇ ਪਿਆਰ ਕਰਨ ਵਾਲੇ ਸਤਸੰਗੀ ਜਨ ਸਨ, ਇੱਕ ਦਿਨ ਕਬੀਰ ਸਾਹਿਬ ਜੀ ਨੂੰ ਕਹਿਣ ਲੱਗੇ, ਕਬੀਰ ਸਾਹਿਬ ਜੀ, ਕਾਸ਼ੀ ਦੇ ਵਿੱਚ ਬੜਾ ਵੱਡਾ ਅੱਜ ਇੱਕ ਮੇਲਾ ਲੱਗ ਰਿਹਾ ਹੈ, ਚਲੋ ਅੱਜ ਤੁਹਾਨੂੰ ਮੇਲਾ ਦਿਖਾ ਕੇ ਲੈ ਕੇ ਆਉਂਦੇ ਹਾਂ। ਹੁਣ ਮੇਲਿਆਂ ਵਿੱਚ ਆਪਾਂ ਜਾਣਦੇ ਹਾਂ ਕੀ ਹੁੰਦਾ ਹੈ, ਰੰਗ ਤਮਾਸ਼ੇ ਹੁੰਦੇ ਨੇ। ਤੇ ਉਹ ਜਿਹੜੇ ਸਨ, ਜਦੋਂ ਕਬੀਰ ਸਾਹਿਬ ਜੀ ਨੂੰ ਲੈ ਕੇ ਗਏ ਤੇ ਕਬੀਰ ਸਾਹਿਬ ਜੀ ਕਹਿੰਦੇ, ਭਾਈ ਇਹ ਰੰਗ ਤਮਾਸ਼ੇ ਤੁਸੀਂ ਵੇਖੋ, ਮੈਂ ਤੇ ਇੱਕ ਸਾਈਡ ਤੇ ਬੈਠਾ ਠੀਕ ਹਾਂ। ਮੇਲੇ ਤੋਂ ਬਾਹਰ ਰਸਤੇ ਦੇ ਉੱਪਰ ਬੈਠ ਗਏ। ਕਹਿੰਦੇ ਤੁਸੀਂ ਮੇਲਾ ਵੇਖ ਕੇ ਆਓ, ਜਦੋਂ ਵਾਪਸ ਆਉਂਗੇ ਇੱਥੇ ਹੀ ਆ ਕੇ ਮੈਂ ਤੁਹਾਨੂੰ ਫੇਰ ਮਿਲਾਂਗਾ, ਫੇਰ ਵਾਪਸ ਇਕੱਠੇ ਚੱਲਾਂਗੇ। ਤੇ ਇਸ ਤਰ੍ਹਾਂ ਉਹ ਸਾਰੀ ਦਿਹਾੜੀ ਮੇਲੇ ਦੇ ਵਿੱਚ ਘੁੰਮਦੇ ਰਹੇ, ਰੰਗ ਤਮਾਸ਼ੇ ਵੇਖੇ, ਕੋਟ ਤਮਾਸ਼ੇ ਆ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਜਦੋਂ ਵਾਪਸ ਆਏ ਕਬੀਰ ਸਾਹਿਬ ਜੀਆਂ ਦੇ ਕੋਲ, ਕਬੀਰ ਸਾਹਿਬ ਜੀਆਂ ਦੇ ਕੋਲ ਬੈਠ ਕੇ ਫਿਰ ਉਹ ਗੱਲਾਂ ਕਰਦੇ ਨੇ, ਉਹ ਇੱਕ ਫਲਾਣਾ ਜਿਹੜਾ ਰਾਸ ਹੋ ਰਹੀ ਸੀ, ਕਿੰਨੀ ਵਧੀਆ ਉਹ ਰਾਸ ਹੋਈ, ਉਹਨਾਂ ਨੇ ਨਾਟਕ ਚੇਟਕ ਖੇਡੇ। ਉਹ ਪਹਿਲੇ ਸਮਿਆਂ ਵਿੱਚ ਇਹ ਚੀਜ਼ਾਂ ਹੁੰਦੀਆਂ ਸੀ, ਰਾਸ ਨਾਟਕ ਚੇਟਕ ਚੱਲਦੇ ਹੁੰਦੇ ਸੀ ਮੇਲਿਆਂ ਦੇ ਵਿੱਚ। ਕਬੀਰ ਸਾਹਿਬ ਜੀ ਨੂੰ ਕਹਿੰਦੇ, ਕਬੀਰ ਸਾਹਿਬ ਜੀ ਤੁਸੀਂ ਵੀ ਦੱਸੋ ਤੁਹਾਨੂੰ ਕੀ ਚੰਗਾ ਲੱਗਿਆ ਮੇਲੇ ਦੇ ਵਿੱਚ? ਕੁਝ ਚੰਗਾ ਲੱਗਿਆ ਹੋਣਾ, ਤੁਸੀਂ ਕੀ ਵੇਖਿਆ ਮੇਲੇ ਵਿੱਚ ਆ ਕੇ? ਕਬੀਰ ਸਾਹਿਬ ਕਹਿੰਦੇ, ਭਾਈ ਮੇਲੇ ਜਿਹੜੇ ਨੇ ਇਹ ਦੁਨੀਆ ਦੇ ਰੰਗ ਤਮਾਸ਼ੇ ਨੇ, ਸਾਨੂੰ ਚੰਗੇ ਨਹੀਂ ਲੱਗਦੇ ਹਨ। ਕਿਉਂ? ਕਬੀਰ ਸਾਹਿਬ ਕਹਿੰਦੇ, ਕਬੀਰ ਜਹ ਜਹ ਹਉ ਫਿਰਿਓ ਕੇਤਕ ਠਾਈ ਠਾਏ, ਇੱਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਪਾਏ। ਜਿੱਥੇ ਜਿੱਥੇ ਮੈਂ ਵੇਖਿਆ ਬੜੇ ਰੰਗ ਤਮਾਸ਼ੇ ਹੁੰਦੇ ਸੀ, ਪਰ ਮੈਨੂੰ ਕੋਈ ਰਾਮ ਦਾ ਸਨੇਹੀ ਨਹੀਂ ਮਿਲਿਆ ਜਿਹਦਾ ਰਾਮ ਦੇ ਨਾਲ ਸਨੇਹ ਹੋਵੇ, ਜਿਹਦਾ ਰਾਮ ਦੇ ਨਾਲ, ਵਾਹਿਗੁਰੂ ਦੇ ਨਾਲ ਪਿਆਰ ਹੋਵੇ। ਤੇ ਕਬੀਰ ਸਾਹਿਬ ਕਹਿੰਦੇ, ਰਾਮ ਦੇ ਸਨੇਹੀ ਦੇ ਬਾਝੋਂ, ਰਾਮ ਨੂੰ ਪਿਆਰ ਕਰਨ ਵਾਲੇ ਬਾਝੋਂ ਮੈਨੂੰ ਸਾਰਾ ਸੰਸਾਰ ਇੱਕ ਉਜਾੜ ਲੱਗਦਾ ਹੈ, ਉਜੜ ਵਰਗਾ ਹੈ। ਇਸੇ ਕਰਕੇ ਪਾਤਸ਼ਾਹ ਜੀਆਂ ਨੇ ਗੁਰਬਾਣੀ ਦੇ ਵਿੱਚ ਸਾਨੂੰ ਕਈ ਵਾਰ ਸਮਝਾਉਣ ਦਾ ਯਤਨ ਕੀਤਾ ਹੈ। ਪਾਤਸ਼ਾਹ ਕਹਿੰਦੇ ਨੇ, ਜਿੱਥੈ ਨਾਮ ਨਾ ਜਪੀਐ ਮੇਰੇ ਗੋਵਿੰਦਾ, ਸੋਈ ਨਗਰ ਉਜਾੜੀ ਜੀ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਵਿਸਰਾਏ। ਸਤਿਗੁਰੂ ਜੀ ਕਹਿੰਦੇ, ਉਹ ਛਪਰੀ ਭਾਵੇਂ ਕੱਖਾਂ ਕਾਨਿਆਂ ਦੀ ਬਣੀ ਹੋਵੇ, ਉਹ ਛਪਰੀ ਚੰਗੀ ਹੈ ਜਿੱਥੇ ਬੈਠ ਕੇ ਨਾਮ ਜਪ ਲਿਆ ਜਾਂਦਾ ਹੈ। ਉਹ ਭਲੀ ਹੈ, ਸੁਹਾਵੀ ਹੈ, ਸਫਲੀ ਹੈ ਉਹ ਛਪਰੀ। ਜੇ ਮਹਿਲ ਬਣੇ ਹੋਏ ਨੇ, ਕੋਠੀਆਂ ਬਣੀਆਂ ਹੋਈਆਂ ਨੇ, ਉਹਨਾਂ ਮਹਿਲਾਂ ਦੇ ਵਿੱਚ ਨਾਮ ਹੈ ਨਹੀਂ, ਤੇ ਪਾਤਸ਼ਾਹ ਕਹਿੰਦੇ ਉਹਨੂੰ ਫਿਰ ਮਹਿਲ ਘਰ ਨਾ ਜਾਣ। ਕਬੀਰ ਜਾ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ। ਕਬੀਰ ਸਾਹਿਬ ਕਹਿੰਦੇ ਉਹ ਘਰ ਜਿਹੜੇ ਨੇ ਮੜੀਆਂ ਦੇ ਬਰਾਬਰ ਨੇ। ਭੂਤ ਵਸੈ ਤਿਨ ਮਾਹੀ। ਇਹ ਨਾ ਜਾਣਿਓ ਉੱਥੇ ਇਨਸਾਨ ਰਹਿੰਦੇ ਨੇ। ਕਬੀਰ ਸਾਹਿਬ ਕਹਿੰਦੇ ਪ੍ਰੇਤ ਰਹਿੰਦੇ ਨੇ, ਭੂਤ ਰਹਿੰਦੇ ਨੇ, ਕਿਉਂਕਿ ਭੂਤ ਪ੍ਰੇਤ ਨੂੰ ਅਕਾਲ ਪੁਰਖ ਦੇ ਨਾਮ ਤੋਂ ਡਰ ਲੱਗਦਾ। ਜੇ ਸਾਨੂੰ ਇਨਸਾਨ ਹੋ ਕੇ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਡਰ ਲੱਗਦਾ ਹੈ, ਫਿਰ ਕਬੀਰ ਸਾਹਿਬ ਕਹਿੰਦੇ ਭਾਵੇਂ ਤੇਰੇ ਮਹਿਲ ਮਾੜੀਆਂ ਜਿੰਨੇ ਮਰਜ਼ੀ ਸੋਹਣੇ ਬਣੇ ਹੋਏ ਨੇ, ਪਰ ਨਾਮ ਤੋਂ ਬਿਨਾਂ ਇਹ ਮੜੀਆਂ ਵਰਗੇ ਨੇ, ਇਹਦੇ ਵਿੱਚ ਰਹਿਣ ਵਾਲੇ ਪ੍ਰੇਤਾਂ ਵਰਗੇ ਨੇ, ਭੂਤਾਂ ਵਰਗੇ ਨੇ। ਇਸ ਕਰਕੇ ਪਾਤਸ਼ਾਹ ਜੀ ਨੇ ਅੱਜ ਵਚਨ ਕਹੇ ਨੇ। ਪਾਤਸ਼ਾਹ ਕਹਿੰਦੇ ਭਾਈ, ਜੇ ਅਕਾਲ ਪੁਰਖ ਵਾਹਿਗੁਰੂ ਤੈਨੂੰ ਚੇਤੇ ਨਹੀਂ ਹੈ, ਫਿਰ ਭਾਵੇਂ ਸਵਰਗ ਵਰਗੇ ਦੇਸ਼ ਦੇ ਵਿੱਚ ਰਹਿ, ਸਾਰੀ ਦੁਨੀਆ ਨੂੰ ਜਿੱਤ ਕੇ ਸਾਰੀ ਦੁਨੀਆ ਦਾ ਰਾਜਾ ਬਣ ਜਾ, ਫਿਰ ਮਤ ਜਾਣੀਂ ਮੈਂ ਕਿਸੇ ਸੰਸਾਰ ਵਿੱਚ ਵਸ ਰਿਹਾ। ਪਾਤਸ਼ਾਹ ਕਹਿੰਦੇ ਤੇਰੇ ਜੰਗਲਾਂ 'ਚ ਭਟਕਣ ਵਰਗਾ ਸਮਾਂ ਬਤੀਤ ਹੋ ਰਿਹਾ ਤੇਰਾ, ਜੰਗਲਾਂ ਵਿੱਚ ਹੀ ਭਟਕ ਰਿਹਾ ਹੈ, ਕਿਉਂਕਿ ਤੈਂ ਨਾਮ ਨਹੀਂ ਜਪਿਆ ਹੈ। ਇਹ ਨਾਮ ਜਪਣ ਕਰਕੇ ਮਨੁੱਖਾ ਜਨਮ ਮਿਲਿਆ ਸੀ ਤੈਨੂੰ, ਸਿਮਰਨ ਕਰਨ ਵਾਸਤੇ ਮਨੁੱਖਾ ਜਨਮ ਮਿਲਿਆ ਹੈ, ਪਰ ਤੂੰ ਮਨੁੱਖਾ ਜਨਮ ਪਾ ਕੇ ਬੰਦਗੀ ਨਹੀਂ ਕੀਤੀ, ਗੁਰੂ ਵਾਲਾ ਬਣਿਆ ਹੀ ਨਹੀਂ ਹੈ, ਨਾਮ ਤਾਂ ਜਪਿਆ ਨਹੀਂ। ਪਾਤਸ਼ਾਹ ਕਹਿੰਦੇ ਫਿਰ ਤੇਰੇ ਸੁੱਖ ਸੁੱਖ ਨਹੀਂ ਹਨ, ਇਹ ਸੁੱਖ ਵੀ ਤੈਨੂੰ ਦੁੱਖ ਦੇਣਗੇ। ਦੁੱਖ ਦਾਰੂ ਸੁਖ ਰੋਗ ਭਇਆ। ਇਹ ਸੁੱਖ ਤੇਰੇ ਰੋਗ ਬਣ ਜਾਣਗੇ, ਜਿਨ੍ਹਾਂ ਨੇ ਅੱਗੇ ਜਾ ਕੇ ਤੇਰਾ ਦੁੱਖਾਂ ਦਾ ਕਾਰਨ ਬਣ ਜਾਣਾ ਹੈ। ਇਸ ਕਰਕੇ ਇਹਨਾਂ ਸੁੱਖਾਂ ਨੂੰ ਸੁੱਖ ਨਾ ਜਾਣ, ਸੁੱਖਾਂ ਦਾ ਤਿਆਗ ਨਹੀਂ ਕਰਨਾ ਹੈ। ਸੁੱਖਾਂ ਨੂੰ ਮਨ ਦੇ ਵਿੱਚੋਂ ਵਿਸਾਰ ਦੇ, ਮਨ ਨਾ ਸੁੱਖਾਂ ਦੇ ਨਾਲ ਲਾ, ਮਨ ਗੁਰੂ ਨਾਲ ਲਾ, ਮਨ ਨਾਮ ਨਾਲ ਜੋੜ ਲੈ। ਇਸ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਕੌਤਕ ਕੋੜ ਤਮਾਸਿਆ, ਚਿਤ ਨ ਆਵਸ ਨਾਮ। ਪਾਤਸ਼ਾਹ ਕਹਿੰਦੇ ਭਾਈ ਜਗਤ ਦੇ ਕਰੋੜਾਂ ਚੋਜ ਤਮਾਸ਼ਿਆਂ ਦੇ ਕਾਰਨ ਜੇ ਪ੍ਰਭੂ ਦਾ ਨਾਮ ਚਿੱਤ ਵਿੱਚ ਯਾਦ ਨਾ ਰਹੇ, ਫਿਰ ਸੰਸਾਰ ਵਿੱਚ ਰਹਿੰਦੇ ਹੋਏ, ਸੁੱਖ ਮਾਣਦੇ ਹੋਏ ਵੀ ਹਾਲਤ ਕੈਸੀ ਹੈ? ਨਾਨਕ ਕੋੜੀ ਨਰਕ ਬਰਾਬਰੇ, ਉਜੜ ਸੋਈ ਥਾਉ। ਪਾਤਸ਼ਾਹ ਕਹਿੰਦੇ ਤਾਂ ਭਾਈ ਹੇ ਨਾਨਕ, ਉਹ ਥਾਂ ਉਜਾੜ ਸਮਝ, ਉਹ ਥਾਂ ਉਜਾੜਾਂ ਵਰਗੀ ਹੈ, ਜੰਗਲਾਂ ਬੇਲਿਆਂ ਵਰਗੀ ਹੈ, ਕਲਰਾਂ ਵਰਗੀ ਹੈ। ਪਾਤਸ਼ਾਹ ਕਹਿੰਦੇ ਉਹ ਥਾਂ ਭਿਆਨਕ ਨਰਕ ਦੇ ਬਰਾਬਰ ਹੈ, ਜਿੱਥੇ ਨਾਮ ਨਹੀਂ ਹੈ ਅਕਾਲ ਪੁਰਖ ਜੀ ਦਾ। ਇਸ ਕਰਕੇ ਪਾਤਸ਼ਾਹ ਜੀਆਂ ਨੇ ਵਾਰ-ਵਾਰ ਸਮਝਾਉਣ ਦਾ ਯਤਨ ਕੀਤਾ। ਕੌਤਕ ਕੋਡ ਤਮਾਸ਼ਿਆਂ, ਪਾਤਸ਼ਾਹ ਕਹਿੰਦੇ ਇਹ ਦੁਨੀਆ ਦੇ ਰੰਗ ਤਮਾਸ਼ਿਆਂ ਦਾ ਧਿਆਨ ਛੱਡ ਦੇ, ਇਹਨਾਂ ਨੇ ਤੇਰੇ ਨਾਲ ਥੋੜ੍ਹੋ ਜਾਣਾ। ਜਿਹੜੀ ਵਸਤੂ ਤੇਰੇ ਨਾਲ ਜਾਣ ਵਾਲੀ ਹੈ ਭਾਈ, ਉਹ ਵਸਤੂ ਇਕੱਠੀ ਕਰ ਲੈ, ਉਹ ਵਸਤੂ ਸਾਂਭ ਲੈ। ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਵਸਾਹੀਐ ਜੈਸੀ ਨਿਭੈ ਨਾਲ। ਜਿਹੜੀ ਨਾਲ ਨਿਭਣ ਵਾਲੀ ਵਸਤੂ ਹੈ, ਪਾਤਸ਼ਾਹ ਕਹਿੰਦੇ ਉਹਦਾ ਧਿਆਨ ਕਰ, ਇਹ ਸਾਰੀਆਂ ਵਸਤੂਆਂ ਤੇਰੀਆਂ ਬੇਕਾਰ ਨੇ। ਇਸ ਕਰਕੇ ਜੇ ਤੂੰ, ਪਾਤਸ਼ਾਹ ਕਹਿੰਦੇ ਭਾਈ, ਕੌਤਕ ਕੋਡ ਤਮਾਸ਼ਿਆਂ, ਜੇ ਤੂੰ ਦੁਨੀਆ ਦੇ ਰੰਗ ਤਮਾਸ਼ਿਆਂ ਦੇ ਵਿੱਚ ਉਲਝਿਆ ਹੋਇਆ, ਚਿਤ ਨ ਆਵਸ ਨਾਉ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਨਹੀਂ ਕਰਦਾ, ਉਹਦਾ ਨਾਉ ਤੇਰੇ ਚੇਤੇ ਵਿੱਚ ਨਹੀਂ ਹੈ, ਤੈਂ ਕਦੇ ਵਾਹਿਗੁਰੂ ਨਾਮ ਸਿਮਰਨ ਕੀਤਾ ਹੀ ਨਹੀਂ ਹੈ। ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਪਾਤਸ਼ਾਹ ਕਹਿੰਦੇ ਫਿਰ ਇਹ ਥਾਂ ਤੇਰੀ ਉਜਾੜ ਵਰਗੀ ਹੈ, ਇਹ ਥਾਂ ਤੇਰੀ ਮੜ੍ਹਿਆਂ ਵਰਗੀ ਹੈ। ਤੇ ਪਾਤਸ਼ਾਹ ਕਹਿੰਦੇ ਭਿਆਨਕ ਨਰਕ ਦੇ ਬਰਾਬਰ ਹੈ, ਜਿਹੜੀ ਜਗ੍ਹਾ ਨੇ ਤੈਨੂੰ, ਜਿਹੜੀ ਥਾਂ ਨੇ ਤੈਨੂੰ ਨਿਰੰਕਾਰ ਵਿਸਾਰ ਦਿੱਤਾ ਹੈ। ਪਾਤਸ਼ਾਹ ਕਹਿੰਦੇ ਨਰਕ ਦੇ ਬਰਾਬਰ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਹੁਣ ਪੌੜੀ ਦੇ ਵਿੱਚ ਇਸ ਪਾਵਨ ਸ਼ਬਦ ਦੇ ਅਰਥ ਕਰਕੇ ਸਮਝਾਉਣਗੇ। ਪਾਤਸ਼ਾਹ ਵਚਨ ਕਰਦੇ ਨੇ, ਪੌੜੀ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਸਤਿਗੁਰੂ ਜੀ ਕਹਿੰਦੇ ਨੇ ਭਾਈ ਬੜੇ ਡਰਾਉਣੇ ਜੰਗਲ ਨੂੰ ਜੀਵਾਂ ਨੇ ਸ਼ਹਿਰ ਕਰਕੇ ਮੰਨ ਲਿਆ ਹੈ। ਜਿਵੇਂ ਜੰਗਲਾਂ ਦੇ ਬਾਅਦ, ਵਾਹਿਗੁਰੂ ਜੀ, ਜੰਗਲਾਂ ਦੇ ਵਿੱਚ ਰਹਿੰਦੇ ਹੋਏ ਜਾਨਵਰਾਂ ਵਾਸਤੇ ਜੰਗਲ ਹੀ ਸ਼ਹਿਰ ਹੈ। ਪਾਤਸ਼ਾਹ ਕਹਿੰਦੇ ਤੈਂ ਨਾਮ ਤੋਂ ਬਿਨਾਂ ਇਹ ਸੰਸਾਰ ਨੂੰ ਇਸੇ ਤਰ੍ਹਾਂ ਵਿਰਾਨ ਵਰਗੇ, ਜੰਗਲ ਵਰਗੇ ਮਕਾਨ ਨੂੰ ਆਪਣੇ ਨੂੰ ਸ਼ਹਿਰ ਸਮਝ ਲਿਆ ਹੈ। ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ। ਤੇ ਪਾਤਸ਼ਾਹ ਕਹਿੰਦੇ ਇਹਨਾਂ ਨਾਸਵੰਤ ਪਦਾਰਥਾਂ ਨੂੰ ਜਿਹੜੇ ਸਦਾ ਵਾਸਤੇ ਨਹੀਂ ਮਿਲੇ ਤੈਨੂੰ, ਕੁਝ ਸਮੇਂ ਵਾਸਤੇ ਮਿਲੇ ਨੇ, ਸੁੱਖ ਨੇ ਸੰਸਾਰ ਦੇ ਜਿਹੜੇ ਥੋੜ੍ਹੇ ਸਮੇਂ ਵਾਸਤੇ ਨੇ। ਪਤਾ ਸਾਨੂੰ ਸਾਰਿਆਂ ਨੂੰ ਹੈ, ਉਮਰ ਸੀਮਤ ਹੈ, ਸਵਾਸ ਅਕਾਲ ਪੁਰਖ ਵਾਹਿਗੁਰੂ ਨੇ ਗਿਣਤੀ ਦੇ ਪਾਏ ਨੇ ਸਰੀਰ ਦੇ ਵਿੱਚ।
ਤੇ ਪਾਤਸ਼ਾਹ ਕਹਿੰਦੇ ਜਿੱਦੇ ਖਤਮ ਹੋ ਗਏ ਸੰਸਾਰ ਤੋਂ ਤੇ ਜਾਣਾ ਹੀ ਪੈਣਾ। ਤੇ ਇਹ ਜਿੰਨੇ ਸਾਰੇ ਤੂੰ ਆਨੰਦ ਹੁਣ ਰਸ ਭੋਗ ਰਿਹਾ ਹੈ, ਸੁੱਖ ਭੋਗ ਰਿਹਾ ਹੈ, ਪਾਤਸ਼ਾਹ ਕਹਿੰਦੇ ਸਾਰੇ ਨਾਸਵੰਤ ਨੇ, ਇੱਕ ਦਿਨ ਛੱਡ ਕੇ ਤੇ ਜਾਣੀ ਪੈਣੀ ਨੇ। ਸਾਨੂੰ ਸਾਰਿਆਂ ਨੂੰ ਪਤਾ ਹੈ, ਸਾਡੇ ਵੇਖਦਿਆਂ ਵੇਖਦਿਆਂ ਸੰਸਾਰ ਜਾ ਰਿਹਾ ਹੈ ਦੁਨੀਆ ਤੋਂ, ਰਹਿਣਾ ਅਸੀਂ ਨੇ ਵੀ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜੀ ਇਹ ਝੂਠ ਸਮੱਗਰੀ ਪੇਖ, ਇਹਨਾਂ ਝੂਠ ਦੀ ਸਮੱਗਰੀ ਭਾਵ ਨਾਸਵੰਤ ਪਦਾਰਥਾਂ ਨੂੰ ਵੇਖ ਕੇ ਸੱਚ ਕਰ ਮੰਨਿਆ, ਸਦਾ ਟਿਕੇ ਰਹਿਣ ਵਾਲੇ ਸਮਝ ਲਿਆ ਹੈ ਤੈਂ ਭਾਈ, ਇਹ ਸਦਾ ਰਹਿਣ ਵਾਲੇ ਨਹੀਂ ਹਨ। ਕਾਮ ਕ੍ਰੋਧ ਅਹੰਕਾਰ ਫਿਰਹਿ ਦੇਵਾਨਿਆ। ਤੇ ਪਾਤਸ਼ਾਹ ਕਹਿੰਦੇ ਤੂੰ ਵਿਕਾਰਾਂ ਦੇ ਵਿੱਚ ਫਸਿਆ ਹੋਇਆ, ਇਹਨਾਂ ਮਾਇਕ ਪਦਾਰਥਾਂ, ਨਾਸਵਾਨ ਪਦਾਰਥਾਂ ਦੇ ਵਿੱਚ ਉਲਝਿਆ ਹੋਇਆ, ਇਹਨਾਂ ਦੀ ਖਾਤਰ ਕਾਮ ਵਿੱਚ, ਕ੍ਰੋਧ ਵਿੱਚ ਤੇ ਹੰਕਾਰ ਦੇ ਵਿੱਚ ਝੱਲਿਆ ਹੋਇਆ ਫਿਰਦਾ ਹੈ। ਚੇਤੇ ਰੱਖੀ, ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਪਾਤਸ਼ਾਹ ਕਹਿੰਦੇ ਜਦ ਤੇਰੇ ਸਿਰ ਦੇ ਉੱਪਰ ਮੌਤ ਦਾ ਡੰਡਾ ਵੱਜਣਾ, ਕਿਉਂਕਿ ਜਿੰਨਾ ਚਿਰ ਸਰੀਰ ਦੇ ਵਿੱਚ ਹੈ ਨਾ, ਓਨਾ ਚਿਰ ਤੇ ਯਾਦ ਹੀ ਨਹੀਂ ਕੁਝ ਹੈ। ਓਨਾ ਚਿਰ ਸਾਨੂੰ ਯਾਦ ਕਿੱਥੇ ਆਉਂਦਾ, ਅਕਾਲ ਪੁਰਖ ਵਾਹਿਗੁਰੂ ਚੇਤੇ ਕਿੱਥੇ ਆਉਂਦਾ। ਪਾਤਸ਼ਾਹ ਕਹਿੰਦੇ ਪਤਾ ਤਾਂ ਉਦੋਂ ਲੱਗਣਾ, ਸਿਰ ਲੱਗਾ ਜਮ ਡੰਡ, ਜਦੋਂ ਜਮਾਂ ਨੇ ਆ ਕੇ ਫੜ ਲਿਆ ਤੈਨੂੰ। ਜਦ ਕਹਿਣਗੇ ਚਲੋ ਸਿਤਾਬ ਜ਼ਬਾਨ ਬੁਲਾਇਆ, ਹਰ ਫਰਮਾਨ ਦਰਗਾਹ ਕਾ ਆਇਆ, ਚੱਲ ਸਿਤਾਬ ਦਰਹਾਰ ਬੁਲਾਇਆ। ਜਦੋਂ ਕਹਿਣਗੇ ਚੱਲ ਹੁਣ ਤੇਰਾ ਸਮਾਂ ਆ ਗਿਆ, ਤੇ ਪਾਤਸ਼ਾਹ ਕਹਿੰਦੇ ਪਤਾ ਤਾਂ ਉਦੋਂ ਲੱਗਣਾ ਵੀ ਜਿਹੜੇ ਆਹ ਪਦਾਰਥਾਂ ਦੇ ਵਿੱਚ, ਸੰਸਾਰ ਦੇ ਰੰਗ ਤਮਾਸ਼ਿਆਂ ਦੇ ਵਿੱਚ ਮੈਂ ਉਲਝਿਆ ਹੋਇਆ ਸੀ, ਇਹ ਤੇ ਕੁਝ ਵੀ ਨਹੀਂ ਹਨ, ਇਹ ਤੇ ਮੇਰੇ ਨਾਲ ਨਹੀਂ ਗਏ, ਸਾਰੇ ਇੱਥੇ ਹੀ ਰਹਿ ਗਏ ਨੇ, ਤੇ ਇਹਨਾਂ ਕਰਕੇ ਮੈਂ ਆਪਣਾ ਵਕਤ ਗਵਾ ਲਿਆ। ਇਸੇ ਕਰਕੇ ਫਰੀਦ ਸਾਹਿਬ ਜੀ ਬਚਨ ਕਰਦੇ ਨੇ, ਫਰੀਦਾ ਜਿਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ। ਫਰੀਦ ਸਾਹਿਬ ਕਹਿੰਦੇ ਜਿਹੜੇ ਕੰਮਾਂ ਦਾ ਕੋਈ ਗੁਣ ਹੀ ਨਹੀਂ ਹੈ, ਠੀਕ ਹੈ, ਸੰਸਾਰ ਵਿੱਚ ਅਸੀਂ ਕੰਮ ਕਰਕੇ, ਮਿਹਨਤ ਮਜ਼ਦੂਰੀ ਕਰਕੇ, ਚਾਰ ਪੈਸੇ ਇਕੱਠੇ ਕਰਕੇ ਦੁਨੀਆ ਦੇ ਸੁੱਖ ਇਕੱਠੇ ਕਰ ਸਕਦੇ ਹਾਂ, ਪਰ ਇਹਨਾਂ ਸੁੱਖਾਂ ਨੇ, ਇਹਨਾਂ ਮਾਇਆ ਨੇ ਸਾਡਾ ਅਗਾਂਹ ਥੋੜ੍ਹਾ ਸਾਥ ਨਿਭਾਉਣਾ ਹੈ। ਅੱਗੇ ਇਹ ਮਾਇਆ ਨਹੀਂ ਚੱਲਦੀ ਹੈ, ਇਹ ਧਨ ਨਹੀਂ ਚੱਲਦਾ, ਅੱਗੇ ਇਹਨਾਂ ਦੀ ਕੋਈ ਕੀਮਤ ਨਹੀਂ ਹੈ। ਇਸ ਕਰਕੇ ਫਰੀਦ ਸਾਹਿਬ ਕਹਿੰਦੇ ਫਿਰ ਜਿਹੜੇ ਕੰਮਾਂ ਦਾ ਗੁਣ ਨਹੀਂ ਉਹਨਾਂ ਨੂੰ ਵਿਸਾਰ ਦੇ। ਛੱਡਣ ਨੂੰ ਨਹੀਂ ਕਿਹਾ ਹੈ ਵੀ ਕੰਮ ਕਾਰ ਛੱਡ ਲੈ, ਮਾਲਾ ਫੜ ਕੇ ਬਹਿ ਜਾ। ਪਾਤਸ਼ਾਹ ਕਹਿੰਦੇ ਵਿਸਾਰ ਦੇ। ਵਿਸਾਰਨ ਦਾ ਭਾਵ ਹੈ ਮਨ ਨੂੰ ਨਿਰੰਕਾਰ ਨਾਲ ਜੋੜ ਤੇ ਤਨ ਦੇ ਨਾਲ ਕੰਮ ਕਰ।
ਕੰਮ ਵੀ ਜ਼ਰੂਰੀ ਨੇ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਕਿੱਤੇ ਲਾਇਆ, ਕਿਉਂਕਿ ਲਾਇਆ ਉਸੇ ਨੇ ਹੈ। ਪਾਤਸ਼ਾਹ ਕਹਿੰਦੇ ਨੇ ਜਿਹੜਾ ਸੰਸਾਰ ਹੈ ਸਾਰਾ ਨਿਰੰਕਾਰ ਦੇ ਚੇਤੇ ਵਿੱਚ ਹੈ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ, ਵੱਡੋ ਵੱਡਾ ਮਟ ਮੇਦਨੀ ਸਿਰੈ ਸਿਰ ਧੰਦੈ ਲਾਏਂਦਾ। ਉਹਨੇ ਲਾਏ ਹੋਏ ਆ ਕਿੱਤੇ। ਸਤਿਗੁਰੂ ਜੀ ਕਹਿੰਦੇ ਨੇ ਕਿੱਤਾ ਛੱਡ ਕੇ, ਕੰਮ ਕਾਰ ਛੱਡ ਕੇ ਬੈਠਣਾ ਨਹੀਂ ਹੈ, ਪਰ ਇਹਨਾਂ ਨੂੰ ਮਨ ਦੇ ਵਿੱਚੋਂ ਕੱਢ ਦੇਣਾ ਹੈ। ਦੋ ਘੜੀ, ਘੜੀ ਜਿੰਨਾ ਵੀ ਸਮਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਬੈਠਣਾ ਹੈ, ਨਾਮ ਦੇ ਨਾਲ ਜੁੜਨਾ ਹੈ, ਓਨਾ ਚਿਰ ਧੰਦਿਆਂ ਨੂੰ ਕੱਢ ਦੇ, ਵਿਸਾਰ ਦੇ, ਮਨ ਚੋਂ ਧੰਦੇ ਕੱਢ ਦੇ, ਮਨ ਚੋਂ ਕੰਮਾਂ ਨੂੰ ਕੱਢ ਦੇ। ਓਨਾ ਚਿਰ ਕੇਵਲ ਤੇ ਕੇਵਲ ਇੱਕ ਨਾਮ ਦੇ ਨਾਲ ਜੁੜ ਜਾ, ਵਾਹਿਗੁਰੂ ਦੇ ਨਾਲ ਜੁੜ ਜਾ, ਮਨ ਕਰਕੇ ਜੁੜ ਜਾ। ਤੇ ਪਾਤਸ਼ਾਹ ਕਹਿੰਦੇ ਜਿੱਦਾਂ ਤੂੰ ਗੁਰੂ ਦੇ ਨਾਲ ਜੁੜ ਗਿਆ, ਜਿੱਦਾਂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਤੇਰਾ ਮਨ ਜੁੜ ਗਿਆ, ਫਿਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਤੇਰਾ ਜੀਵਨ ਸਫਲ ਹੋਣਾ, ਨਹੀਂ ਤੇ ਫਿਰ ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਜਦੋਂ ਸਿਰ ਡੰਡਾ ਪੈਣਾ ਆ ਕੇ ਮੌਤ ਦਾ, ਪਾਤਸ਼ਾਹ ਕਹਿੰਦੇ ਫਿਰ ਪਛਤਾਉਣਾ ਪੈਣਾ ਹੈ। ਫਿਰ ਸਮਝ ਆਏਗੀ ਮੈਂ ਸਾਰੀ ਜ਼ਿੰਦਗੀ ਜਿਹੜੀ ਸੀ ਆਪਣੀ, ਇਹ ਅਣਮੁੱਲਾ ਜੀਵਨ ਜਿਹੜਾ ਮੈਨੂੰ ਮਿਲਿਆ ਸੀ, ਬੇਕਾਰ ਹੀ ਗਵਾ ਲਿਆ ਹੈ। ਪੁੱਛਿਆ ਜਾਣਾ ਕਿਆ ਤੈਂ ਖੱਟਿਆ, ਕਹਾਂ ਗਵਾਇਆ। ਉਹ ਪੁੱਛਣਗੇ ਕੀ ਖੱਟ ਕੇ ਆਏ ਹੋ? ਫਿਰ ਉੱਥੇ ਜਵਾਬ ਨਹੀਂ ਹੋਣਾ ਕੋਈ ਸਾਡੇ ਕੋਲ, ਕਿਉਂਕਿ ਅਸੀਂ ਖੱਟਿਆ ਤੇ ਹੈ ਹੀ ਨਹੀਂ ਕੁਝ, ਅਸੀਂ ਤੇ ਗਵਾ ਹੀ ਰਹੇ ਹਾਂ। ਜਿਹੜੀ ਸਵਾਸਾਂ ਰੂਪੀ ਪੂੰਜੀ ਸਾਨੂੰ ਨਿਰੰਕਾਰ ਤੋਂ ਮਿਲੀ ਹੈ, ਉਹਨੂੰ ਗਵਾ ਹੀ ਰਹੇ ਹਾਂ। ਤੇ ਸਫਲੀ ਤੇ ਤਾਂ ਹੋਣੀ ਹੈ ਜੇ ਇਹਨਾਂ ਸਵਾਸਾਂ ਦੇ ਨਾਲ ਨਾਮ ਜਪਿਆ ਜਾਵੇ, ਸੇਵਾ ਕੀਤੀ ਜਾਵੇ, ਸਿਮਰਨ ਕੀਤਾ ਜਾਵੇ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦੋਂ ਪੁੱਛਿਆ ਜਾਣਾ ਫਿਰ ਪਛਤਾਉਣਾ ਪਵੇਗਾ ਭਾਈ। ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਤੇ ਪਾਤਸ਼ਾਹ ਕਹਿੰਦੇ ਇਹ ਤੇਰੀ ਹਾਲਤ ਪਤਾ ਕਿਉਂ ਹੋਈ ਹੈ? ਕਿਉਂਕਿ ਤੂੰ ਗੁਰੂ ਵਾਲਾ ਬਣਿਆ ਨਹੀਂ ਹੈ। ਗੁਰੂ ਵਾਲਾ ਜਿੱਦੇ ਬਣ ਗਿਆ ਪੂਰਨ ਤੌਰ ਤੇ, ਇਹ ਨਹੀਂ ਹੈ ਕਿ ਅੰਮ੍ਰਿਤ ਵੀ ਛਕ ਲਿਆ ਸੀ ਨੇ, ਗੁਰੂ ਵਾਲੇ ਵੀ ਬਣ ਗਏ, ਤੇ ਗੁਰੂ ਵਾਲੇ ਬਣ ਕੇ ਫਿਰ ਗੁਰੂ ਦੇ ਬਚਨਾਂ ਨੂੰ ਵੀ ਨਹੀਂ ਮੰਨਣਾ ਹੈ। ਪਾਤਸ਼ਾਹ ਕਹਿੰਦੇ ਓਨਾ ਚਿਰ ਤੇ ਫਿਰ ਗੱਲ ਨਹੀਂ ਬਣਨੀ। ਸੇਵਕ ਸਿੱਖ ਪੂਜਨ ਸਭ ਆਵੈ ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਪਾਤਸ਼ਾਹ ਕਹਿੰਦੇ ਗੱਲ ਉਦੋਂ ਬਣਨੀ ਹੈ ਜਦੋਂ ਤੈਂ ਮੰਨ ਲਿਆ, ਗੁਰੂ ਦੇ ਬਚਨਾਂ ਨੂੰ ਮੰਨ ਲਿਆ। ਜੇ ਕੋਈ ਗੁਰੂ ਵਾਲਾ ਬਣ ਕੇ ਵੀ ਫਿਰ ਵੀ ਉਹੀ ਕੰਮ ਕਰਨੇ ਨੇ, ਫਿਰ ਪਾਤਸ਼ਾਹ ਕਹਿੰਦੇ ਫਿਰ ਨਾ ਗੁਰੂ ਨੂੰ ਦੋਸ਼ ਦੇਈਂ, ਜਦੋਂ ਤੂੰ ਗੁਰੂ ਦੇ ਵਾਲਾ ਬਣ ਕੇ, ਬਿਨ ਪੂਰੇ ਗੁਰਦੇਵ, ਗੁਰੂ ਤੋਂ ਬਿਨਾਂ ਫਿਰੈ ਸੈਤਾਨਿਆ। ਪਾਤਸ਼ਾਹ ਕਹਿੰਦੇ ਪੂਰੇ ਗੁਰੂ ਦੀ ਸ਼ਰਨ ਤੋਂ ਬਿਨਾਂ ਸ਼ੈਤਾਨਾਂ ਵਾਂਗ ਫਿਰਦਾ ਹੈ। ਤੇਰਾ ਜਿਹੜਾ ਇਹ ਮਨੁੱਖਾ ਜਨਮ ਹੈ ਬੜਾ ਦੁਰਲੱਭ ਹੈ, ਬੜਾ ਕੀਮਤੀ ਹੈ, ਪਰ ਗੁਰੂ ਵਾਲਾ ਨਾ ਹੋਣ ਕਰਕੇ, ਗੁਰੂ ਦਾ ਗਿਆਨ ਨਾ ਲੈਣ ਕਰਕੇ ਪਾਤਸ਼ਾਹ ਕਹਿੰਦੇ ਜਿਹੜਾ ਇਹ ਦੇਵਤਿਆਂ ਤੋਂ ਵੀ ਉੱਪਰ ਦਾ ਜਨਮ ਹੈ ਤੇਰਾ, ਇਹ ਸ਼ੈਤਾਨਾਂ ਵਰਗਾ ਹੋ ਗਿਆ। ਸਤਿਗੁਰ ਪਾਤਸ਼ਾਹ ਕਹਿੰਦੇ ਮਨੁੱਖਾ ਜਨਮ ਨੂੰ ਦੇਵਤੇ ਚਾਹੁੰਦੇ ਨੇ, ਲੋੜਦੇ ਨੇ ਵੀ ਸਾਨੂੰ ਮਨੁੱਖਾ ਜਨਮ ਮਿਲ ਜਾਵੇ, ਅਸੀਂ ਦੇਵਤਿਆਂ ਦੀ ਪੂਜਾ ਕਰਦੇ ਹਾਂ, ਅਸੀਂ ਦੇਵਤਿਆਂ ਨੂੰ ਪੂਜੀ ਜਾਂਦੇ ਹਾਂ, ਪਰ ਦੇਵਤੇ ਚਾਹੁੰਦੇ ਨੇ ਸਾਨੂੰ ਮਨੁੱਖਾ ਜਨਮ ਮਿਲ ਜਾਏ। ਮੈਂ ਨਹੀਂ ਕਹਿੰਦਾ, ਹਾਂ ਗੁਰਬਾਣੀ ਕਹਿੰਦੀ ਹੈ। ਪਾਤਸ਼ਾਹ ਕਹਿੰਦੇ ਨੇ ਜਿਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰਿ ਕੀ ਸੇਵ। ਪਾਤਸ਼ਾਹ ਕਹਿੰਦੇ ਦੇਵਤੇ ਵੀ ਚਾਹੁੰਦੇ ਨੇ ਮਨੁੱਖਾ ਜਨਮ ਤੈਨੂੰ ਮਿਲੀ ਹੈ, ਤੂੰ ਵਿਕਾਰ ਗਵਾ ਰਿਹਾ, ਤੂੰ ਗੁਰੂ ਵਾਲਾ ਬਣਦਾ ਨਹੀਂ ਹੈ, ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਤੇਰਾ ਸਮਾਂ ਵਿਅਰਥ ਜਾ ਰਿਹਾ ਹੈ। ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਚੇਤੇ ਰੱਖੀ, ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਗੁਰੂ ਦੇ ਬਿਨਾਂ, ਪੂਰੇ ਗੁਰੂ ਦੀ ਸ਼ਰਨ ਤੋਂ ਬਿਨਾਂ ਸ਼ੈਤਾਨ ਬਣਿਆ ਹੋਇਆ ਹੈ। ਸਿਰ ਲੱਗਾ ਜਮ ਦੰਡ ਤਾਂ ਪਛਤਾਨਿਆ। ਜਦੋਂ ਸਿਰ ਵਿੱਚ ਆ ਕੇ ਮੌਤ ਦਾ ਡੰਡਾ ਵੱਜਣਾ ਹੈ, ਜਮਾਂ ਨੇ ਆ ਕੇ ਫੜਨਾ ਹੈ, ਜਦੋਂ ਨਿਰੰਕਾਰ ਦੀ ਦਰਗਾਹ ਦੇ ਵਿੱਚ ਤੇਰਾ ਹਿਸਾਬ ਲਿਆ ਜਾਣਾ ਹੈ, ਪਾਤਸ਼ਾਹ ਕਹਿੰਦੇ ਨੇ ਫਿਰ ਉੱਥੇ ਪਛਤਾਉਣਾ ਪਵੇਗਾ। ਇਸ ਕਰਕੇ ਤੈਨੂੰ ਹੁਣ ਮਨੁੱਖਾ ਜਨਮ ਮਿਲਿਆ ਭਾਈ, ਇਹ ਮਨੁੱਖਾ ਜਨਮ ਨੂੰ ਸਾਂਭ ਲੈ, ਗੁਰੂ ਵਾਲਾ ਬਣ ਜਾ, ਗੁਰੂ ਚਰਨਾਂ ਨਾਲ ਜੁੜ ਜਾ। ਗੁਰ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਨਾਲ ਜੁੜ ਕੇ ਬਾਣੀ ਤੇ ਬਾਣੇ ਦਾ ਧਾਰਨੀ ਬਣ, ਬਾਣੀ ਤੇ ਬਾਣੇ ਦਾ ਧਾਰਨੀ ਬਣ ਕੇ ਗੁਰੂ ਦੇ ਬਚਨਾਂ ਨੂੰ ਮੰਨ ਕੇ, ਗੁਰੂ ਦੇ ਪਾਵਨ ਉਪਦੇਸ਼ ਨੂੰ ਹਿਰਦੇ 'ਚ ਵਸਾ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ ਲੈ। ਨਹੀਂ ਤੇ ਪਾਤਸ਼ਾਹ ਕਹਿੰਦੇ ਜਿੰਨੇ ਵੀ ਸੁੱਖ ਮਾਣਦਾ ਹੈ, ਇਹ ਸੁੱਖ ਤੇਰੇ ਥੋੜੇ ਸਮੇਂ ਦੇ ਨੇ। ਜਿਸ ਦਿਨ ਇਹਨਾਂ ਸੁੱਖਾਂ ਨੂੰ ਤਿਆਗ ਕੇ ਇਹ ਸੰਸਾਰ ਤੋਂ ਜਾਏਗਾ, ਪਛਤਾਉਣਾ ਹੀ ਪਛਤਾਉਣਾ ਪਵੇਗਾ, ਕੁਝ ਵੀ ਤੇਰੇ ਹੱਥ ਨਹੀਂ ਲੱਗਣਾ ਹੈ ਉਸ ਵੇਲੇ। ਇਸ ਕਰਕੇ ਭਾਈ ਹੁਣ ਸਮਾਂ ਮਿਲਿਆ ਹੈ, ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਗੁਰੂ ਚਰਨਾਂ ਨਾਲ ਜੁੜ ਕਰਕੇ ਸਤਿਗੁਰੂ ਜੀ ਦੇ ਪਾਵਨ ਬਚਨਾਂ ਨੂੰ ਆਪਣੇ ਹਿਰਦੇ 'ਚ ਵਸਾਈਏ, ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਕੇ, ਨਾਮ ਜਪ ਕੇ, ਸੇਵਾ ਕਰਕੇ, ਸਿਮਰਨ ਕਰਕੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਬੜਾ ਦੁਰਲੱਭ ਇਹ ਸਮਾਂ ਹੈ, ਬੜਾ ਦੁਰਲੱਭ ਇਹ ਕੀਮਤੀ ਸਾਨੂੰ ਸਮਾਂ ਮਿਲਿਆ ਹੈ। ਲੱਖ 84 ਭਰਮ ਤੇ ਭਰਮ ਤੇ ਦੁਰਲੱਭ ਜਨਮ ਅਬ ਪਾਇਓ। ਪਾਤਸ਼ਾਹ ਕਹਿੰਦੇ ਨੇ ਇਹ 84 ਲੱਖ ਜੋਨ ਭੁਗਤਣ ਤੋਂ ਬਾਅਦ ਮਿਲਿਆ।
ਪਰ ਰੇ ਮੂੜੇ ਤੂੰ ਹੋਛੈ ਰਸ ਲਪਟਾਏ। ਪਾਤਸ਼ਾਹ ਕਹਿੰਦੇ ਮੂਰਖਾ, ਹਲੇ ਵੀ ਸੰਸਾਰ ਦੇ ਰਸਾਂ ਗਸਾਂ ਦੇ ਵਿੱਚ, ਹੋਸ਼ਿਆਂ ਰਸਾਂ ਦੇ ਵਿੱਚ ਇਹਨੂੰ ਲਪਟਿਆ ਹੋਇਆ ਬੇਕਾਰ ਗਵਾ ਰਿਹਾ। ਹੁਣ ਸਮਾਂ ਤੇਰੇ ਕੋਲੇ, ਹੁਣ ਨਾਮ ਜਪ ਲੈ, ਸਿਮਰਨ ਕਰ ਲੈ, ਬੰਦਗੀ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ ਲੈ। ਇਹੀ ਮਨੁੱਖਾ ਜਨਮ ਤੈਨੂੰ ਫੇਰ ਦੁਬਾਰਾ ਨਹੀਂ ਮਿਲਣਾ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਸਾਹਿਬ ਜੀ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਕੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ, ਤਾਂ ਜੋ ਦੁਬਾਰਾ ਇਹ ਸੰਸਾਰ ਤੇ ਫਿਰ ਮੁੜ ਕੇ ਸਾਨੂੰ ਨਾ ਆਉਣਾ ਪਵੇ। ਸੋ ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਜਾਣ ਕੇ ਆਪਣੇ ਹਿਰਦੇ 'ਚ ਵਸਾਇਓ। ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।